ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਕੁਲਦੀਪ ਸਿੰਘ, ਪਿੰਡ ਗੁਰਮਾ ਵੀਰੇ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ ਹੈਗਾ ਵੀਰੇ ਅਠਾਨਵੇਂ ਸੱਤ ਸੱਤ ਸਤਾਸੀ ਪਚਵੰਜਾ ਜ਼ੀਰੋ ਉਣੱਤਰ।
ਅਠਾਨਵੇਂ ਸੱਤ ਸਤਾਸੀ ਪਚਵੰਜਾ ਜ਼ੀਰੋ ਉਣੱਤਰ।
ਹਾਂ ਵੀਰੇ।
ਜਿਹੜੇ ਆਪਾਂ ਜਰਸੀ ਵੈੜ ਦੇਖੀ ਇਹਨੇ ਤਾਜੀ ਸੂਈ ਵੀ, ਸੂਆ ਕਿਹੜਾ ਸੂਈ ਹੈ ਜੀ ਇਹ?
ਇਹ ਦੂਜਾ ਸੂਆ ਸੂਈ ਆ ਵੀਰੇ।
ਦੂਜਾ ਸੂਆ, ਬੱਚਾ ਇਹਨੇ ਦੇਤਾ?
ਬੱਸੀ ਹੈ ਵੀਰੇ ਮਗਰੇ।
ਠੀਕ ਹੈ, ਜੇਰ ਵਗੈਰਾ ਡਾਨਾ ਜਮਾ?
ਹਾਂ, ਜੇਰ ਪਈ ਹੋਈ ਆ।
ਜੇਰ ਉਹ ਪਈ ਹੈ ਹਨਾ? ਚਲੋ ਵੀ ਦਿਖਾ ਦਾਂਗੇ ਬੱਚਾ ਆਪਾਂ।
ਹਾਂ।
ਤੇ ਕਿੰਨਾ ਕੁ ਦੁੱਧ ਪਾ ਦੂ ਅੰਦਾਜ਼ਾ ਜਾਏ?
ਦੁੱਧ ਇਹ ਅਠਾਰਾਂ ਲੀਟਰ ਮੰਨ ਕੇ ਲੈ ਲੈ ਬਾਈ ਕੋਈ।
ਠੀਕ ਹੈ, ਚੋਣ ਚਵਾ ਦੀ ਕਿਵੇਂ ਆ?
ਹਾਂ, ਜਮਾ ਓਕੇ ਆ ਵੀਰੇ।
ਠੀਕ ਹੈ, ਚਵਾਈ ਦੀ ਇੱਕ ਨੰਬਰ ਆ ਜਮਾ।
ਹਾਂ ਹਾਂ।
ਧਾਰਾ ਦੇਖ ਸਕਦੇ ਹੋ, ਪੂਰਾ ਮੋਟਾ ਮੋਟਾ ਚੋਣਾ, ਸਾਫ ਸੁਥਰਾ, ਕੋਈ ਭੂਰ ਸਰਨਾ ਨਹੀਂ। ਤੇ ਵੀਰੇ ਚਵਾਈ ਦੀ ਜਮਾ ਨਰਮਾ ਜਮਾ?
ਜਮਾ ਓਕੇ ਆ ਵੀਰੇ ਯਾਰ ਬਾਈ, ਬਹੁਤ ਪੋਲੀ ਆ।
ਠੀਕ ਹੈ, ਸੋ ਦੇਖੋ ਧਾਰਾਂ ਦੇਖੋ ਪੂਰੀਆਂ ਮੋਟੀਆਂ ਸਾਫ ਸੁਥਰੀਆਂ, ਚੋਣ ਚਵਾਈ ਜਮਾ ਇੱਕ ਨੰਬਰ ਆ। ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਨਿਆਣੇ ਦੀ ਕੋਈ ਜ਼ਰੂਰਤ ਹੀ ਨਹੀਂ ਇਹਨੂੰ। ਕੀ ਰੱਖਿਆ ਜੀ ਆਪਾਂ?
ਰੇਟ ਆਪਾਂ ਫੋਨ ਤੇ ਹੀ ਕਰ ਦਾਂਗੇ, ਹੋ ਜਾਏਗੀ ਵੀਰੇ।
ਠੀਕ ਹੈ, ਧੋਰੀ ਬਾਹਰ ਨੂੰ ਉਹਨੂੰ। ਤੇ ਸਵੇਰੇ ਬੋਲਾ ਕਿੰਨਾ ਕੁ ਚੋਇਆ ਆਪਾਂ ਇਹਦਾ?
ਬੋਲਾ ਆਪਾਂ ਬੱਚੀ ਨੂੰ ਚੜਾ ਕੇ ਵੀਰੇ ਸਾਢੇ ਤਿੰਨ ਲੀਟਰ ਘੱਟ ਆ ਇਹਦਾ।
ਕਿਹੜਾ ਰੈਲੀ ਜੀ ਕਰਤੀ।
ਹਾਂ।
ਠੀਕ ਆ, ਅੰਦਾਜ਼ਾ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ ਹਨਾ।
ਹਾਂ।
ਸੋ ਫਿਰ ਮੂੰਹ ਮੱਥਾ ਟੋਆ ਵਗੈਰਾ ਦੇਖ ਸਕਦੇ, ਰੰਗ ਬਹੁਤ ਪਿਆਰਾ ਤੇ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਵਧੀਆ ਕੱਦ ਕਾਠ ਤੇ ਚੰਗੀ ਜਿੰਦ ਜਾਨ ਵਾਲੀ ਬੱਚੀ ਆ।
ਹਾਂ।
ਦੂਜਾ ਸੂਆ ਸੂਈ ਸਵਾਈ ਆ। ਰੇਟ ਵੀਰ ਕਹਿੰਦੇ ਫੋਨ ਤੇ ਕਰਾਂਗੇ ਜਮਾ ਬਾਜਬੂ। ਤੇ ਬਾਕੀ ਲੇਵਾ ਲੂਵਾ ਦੇਖੋ, ਥਣ ਚਾਰੇ ਨਿਖਣਵੇਂ ਸਾਫ ਸੁਥਰੇ ਤੇ ਬੱਚਾ ਦੇਖੋ ਪਿੱਛੇ ਇਹਦੇ ਬੱਚੀ ਆ ਜਮਾ ਨਾੜੂਆ ਨਾਲਾ, ਬੱਚੀ ਬਹੁਤ ਪਿਆਰੀ, ਚੰਗੀ ਪਾਲਣ ਵਾਲੀ ਬੱਚੀ ਆ। ਦੇਖ ਸਕਦੇ ਹੋ ਜੇਰ ਇਹਦੀ ਆ ਪਈ ਆ। ਪਿੰਡ ਗੁਰਮਾ, ਜ਼ਿਲ੍ਹਾ ਬਰਨਾਲਾ, ਅਠਾਨਵੇਂ ਸੱਤ ਸਤਾਸੀ ਪਚਵੰਜਾ ਜ਼ੀਰੋ ਉਣੱਤਰ। ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ ਤੁਸੀਂ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।